ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ 2-4 ਸਟੈਪ ਅੱਗੇ ਪਹੁੰਚ ਚੁੱਕੇ ਹਾਂ ਜੀ ਆਪਣੇ ਰੇਜ਼ਿੰਗ ਬੈੱਡ ਵਾਲੇ ਕੰਮ ਦੇ ਉੱਤੇ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਆਪਣੇ 3 ਬੈੱਡ ਬਣ ਚੁੱਕੇ ਆ, ਇਹ ਚੌਥਾ ਔਰ 3 ਆਪਣੇ ਬੈੱਡ ਇੱਥੇ ਨੇ। ਬਾਕੀ ਉਰੇ ਆਪਾਂ ਨੇ ਬੈੱਡ ਹੋਰ ਬਣਾਉਣੇ ਨੇ, ਪਰ ਇੱਥੇ ਆਪਾਂ ਹਾਲੇ ਇੱਕ ਬੈੱਡ ਉੱਥੇ ਬਣੂਗਾ, ਇੱਕ ਬੈੱਡ ਇਸ ਜਗ੍ਹਾ 'ਤੇ ਬਣੂਗਾ ਔਰ ਇੱਕ ਸ਼ਾਇਦ ਉਸ ਕੋਨੇ 'ਚ ਬਣ ਸਕਦਾ, ਜਿਸ ਹਿਸਾਬ ਨਾਲ ਸਪੇਸ ਮੈਨੂੰ ਦਿਖ ਰਿਹਾ। ਇਹ ਬਣ ਨਹੀਂ ਸਕਿਆ ਕਿਉਂਕਿ ਆਪਣੇ ਕੋਲ ਟਾਈਲਾਂ ਸਿਰਫ ਇੱਕ ਬੈੱਡ ਦੀਆਂ ਬਚੀਆਂ ਨੇ, ਹੋਰ ਹੈ ਨਹੀਂ ਗੀਆਂ। ਬਾਕੀ ਆਪਾਂ ਬਾਅਦ 'ਚ ਬਣਾ ਲਾਂਗੇ ਜਦੋਂ ਆਪਣੇ ਕੋਲ ਹੋਰ ਜ਼ਿਆਦਾ ਥੋੜ੍ਹਾ ਟਾਈਮ ਅਵੇਲੇਬਲ ਹੋਊਗਾ, ਕਿਉਂਕਿ ਹਾਲੇ 15 ਸਤੰਬਰ ਅੱਜ ਹੋ ਚੁੱਕੀ ਹੈ ਔਰ ਹੌਲੀ ਹੌਲੀ ਆਪਾਂ ਨੂੰ ਸਬਜ਼ੀਆਂ ਵੀ ਲਾਉਣੀਆਂ ਨੇ, ਨਹੀਂ ਤਾਂ ਫਿਰ ਆਪਾਂ ਲੇਟ ਹੋ ਜਾਂਗੇ ਸਬਜ਼ੀਆਂ ਲਾਉਣ ਤੋਂ, ਮੌਸਮ ਲੰਘ ਜੂਗਾ ਬੀਜ ਬੀਜਣ ਦਾ। ਫਿਰ ਜਦੋਂ ਠੰਡ ਜਿਹੇ ਦੇ ਮੌਸਮ 'ਚ ਆਪਾਂ ਅਕਤੂਬਰ ਦੇ ਮਹੀਨੇ 'ਚ ਸਬਜ਼ੀਆਂ ਲਾਵਾਂਗੇ ਨਾ, ਤਾਂ ਥੋੜ੍ਹੀਆਂ ਲੇਟ ਉੱਗਣਗੀਆਂ। ਤਾਂ ਅੱਜ ਆਪਣਾ ਜਿਹੜਾ ਮੇਨ ਕੰਮ ਹੈ, ਜਿਹੜੇ ਆਪਣੇ Raised Bed ਬਣਾਏ ਸੀ ਉਹਨਾਂ ਦੇ ਜਿਹੜੇ ਕੋਨੇ ਨੇ ਉਹਨਾਂ ਨੂੰ ਆਪਾਂ ਨੇ ਜੁਆਇੰਟ ਕਰਨਾ। ਇਹ ਜਿਵੇਂ ਆਹ ਕੋਨਾ ਦੇਖੋ ਇੱਦਾਂ ਬਾਹਰ ਨੂੰ ਖੁੱਲ੍ਹਿਆ ਹੋਇਆ, ਆਪਾਂ ਇਹਨੂੰ ਇੱਦਾਂ ਜੋੜ ਦਾਂਗੇ ਇਹਦੇ ਨਾਲ ਪ੍ਰੋਪਰ। ਔਰ ਇਹਨੂੰ ਜੋੜਨ ਵਾਸਤੇ ਆਪਾਂ ਇਹ ਦੇਖੋ ਜੀ, ਇਹ ਐਲ ਪੱਤੀ ਲੈ ਕੇ ਆਏ ਹੋਏ ਹਾਂ, ਠੀਕ ਹੈ। ਇਹ ਐਲ ਪੱਤੀ ਨਾਲ ਆਪਾਂ ਇਹਨੂੰ ਇੱਦਾਂ ਜੁਆਇਨ ਕਰ ਦਾਂਗੇ। ਤਾਂ ਇਹਦੇ ਨਾਲ ਕੀ ਹੋਏਗਾ ਕਿ ਇਹ ਜਦੋਂ ਮਿੱਟੀ ਇਹਨਾਂ ਦੇ ਵਿੱਚ ਸੱਟਾਂਗੇ ਉਹ ਬਾਹਰ ਨੂੰ ਨਹੀਂ ਆਉਣਗੇ। ਸੱਟ ਤਾਂ ਆਪਾਂ ਮਿੱਟੀ ਬਾਹਰਲੇ ਪਾਸੇ ਵੀ ਸਕਦੇ ਉਹਨਾਂ ਨੂੰ ਹੋਲਡ ਕਰਨ ਵਾਸਤੇ, ਪਰ ਮੈਨੂੰ ਡਾਊਟ ਹੈ ਕਿ ਕਦੇ ਕਦਾਰ ਕੋਈ ਕੁੱਤਾ ਬਿੱਲਾ ਜਾਂ ਕੋਈ <clears throat> ਵੈਸੇ ਹੀ ਗਲਤੀ ਨਾਲ ਕਿਸੇ ਦਾ ਵੀ ਪੈਰ ਧਰਿਆ ਜਾਂਦਾ ਔਰ ਉਹਦੇ ਨਾਲ ਇਹ ਚੀਜ਼ ਜਿਹੜਾ ਹੈ, ਇਹ ਜਿਹੜਾ ਟਾਇਲ ਹੈ ਥੱਲੇ ਡਿੱਗ ਸਕਦੀ ਹੈ। ਔਰ ਅਗਰ ਉਹ ਡਿੱਗ ਗਈ ਤਾਂ ਆਪਣੀ ਜਿਹੜੀ ਫਸਲ ਜਿਹੜੀ ਵਿੱਚ ਬੀਜੀ ਹੋਊਗੀ ਉਹ ਵੀ ਖਰਾਬ ਹੋਏਗੀ। ਉਹ ਖਰਾਬ ਤਾਂ ਹੋਏਗੀ, ਨਾਲ ਤੁਸੀਂ ਬਾਅਦ ਦੇ ਵਿੱਚ ਜਦੋਂ ਇਸ ਨੂੰ ਬੈੱਡ ਨੂੰ ਇੱਥੋਂ ਦੀ ਉੱਪਰੋਂ ਚੱਕੋਗੇ, ਜਿਹੜੀ ਇੱਥੇ ਇਸ ਕੋਨੇ 'ਤੇ ਮਿੱਟੀ ਹੋਊਗੀ ਉਹ ਸਾਰੀ ਥੱਲੇ ਆ ਜਾਊਗੀ। ਬਾਕੀ ਦੂਜਾ ਆਪਾਂ ਨੇ ਆਪਣੀ ਮਿੱਟੀ ਵੀ ਮੰਗਾ ਲਈ ਸੀਗੀ, ਉਹ ਤੁਸੀਂ ਦੇਖ ਲਓਗੇ ਸਾਹਮਣੇ 2 ਟਰਾਲੀਆਂ ਮਿੱਟੀ ਆਪਣੀ ਆਈ ਹੋਈ ਹੈ। ਮਿੱਟੀ ਬਹੁਤ ਹੀ ਭੁਰਭੁਰੀ ਹੈ, ਰੇਤ ਵਰਗੀ ਮਿੱਟੀ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਭੁਰਭੁਰੀ ਮਿੱਟੀ ਹੈ, ਰੇਤ ਵਰਗੀ ਹੈ। ਤਾਂ ਇਸ ਕਰਕੇ ਆਪਾਂ ਨੇ ਰੇਤਾ ਨਹੀਂ ਮੰਗਾਇਆ, 2 ਟਰਾਲੀਆਂ ਆਪਾਂ ਨੇ ਮਿੱਟੀ ਹੀ ਮੰਗਾ ਲਈ। ਹੁਣ ਅੱਜ ਦੇਖਦੇ ਹਾਂ, ਟਰਾਈ ਕਰਦੇ ਹਾਂ ਕਿ ਇਹ ਸਾਰੇ ਜਿੰਨੇ ਵੀ ਬੈੱਡ ਹੈਗੇ ਨੇ ਸਾਰਿਆਂ ਦੇ ਉੱਤੇ ਆਪਾਂ ਇੱਲ ਪੱਤੀ ਲਗਾ ਕੇ ਇਹਨਾਂ ਨੂੰ ਜੁਆਇੰਟ ਕਰ ਦਈਏ, ਤਾਂ ਕਿ ਆਪਾਂ ਫਿਰ 1-2 ਦਿਨਾਂ ਦੇ ਵਿੱਚ ਆਪਣੀ ਜਿਹੜੀ ਇਹਦੇ ਉੱਤੇ ਮਿੱਟੀ ਹੈ ਇਹਨਾਂ 'ਚ ਪਾ ਕੇ ਔਰ ਇਸ ਹਫਤੇ ਦੇ ਐਂਡ ਤੱਕ, ਯਾਨੀ ਕਿ ਐਤਵਾਰ ਤੱਕ 20-21 ਤਰੀਕ ਨੂੰ ਜਿਹੜਾ ਵੀ ਸ਼ਨੀਵਾਰ ਐਤਵਾਰ ਆਊਗਾ, ਔਰ ਉਹਨਾਂ ਤੱਕ ਆਪਾਂ ਆਪਣੇ ਇਹਦੇ 'ਚ ਸਬਜ਼ੀਆਂ ਲਾ ਦਈਏ। ਚਲੋ ਜੀ, ਹੁਣ ਮਿਲਦੇ ਹਾਂ ਐਲ ਪੱਤੀ ਲਗਾਉਣ ਤੋਂ ਬਾਅਦ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਕਿ ਅਸੀਂ ਐਲ ਪੱਤੀ ਕਿੱਦਾਂ ਲਗਾਈ ਹੈ। ਬਟ ਉਹ ਮੈਂ ਤੁਹਾਨੂੰ ਪਹਿਲਾਂ ਹੀ ਥੋੜ੍ਹਾ ਬਹੁਤਾ ਥੋੜ੍ਹਾ ਆਈਡੀਆ ਦੇ ਦਿੰਦਾ ਕਿ ਕਿੱਦਾਂ ਅਸੀਂ ਲਗਾਵਾਂਗੇ। ਸਾਡੇ ਕੋਲ ਆਪਣੀ ਡਰਿੱਲ ਪਈ ਹੈ, ਇਹ ਡਰਿੱਲ ਦੇ ਨਾਲ ਆਪਾਂ ਐਲ ਪੱਤੀਆਂ ਜਿਹੜੀਆਂ ਇੱਥੇ ਰੱਖ ਕੇ ਜਿੰਨਾ ਕਿ ਇਹਨਾਂ ਦਾ ਪ੍ਰੋਪਰ ਸਾਈਜ਼ ਬਣੂਗਾ, ਟਾਈਟ ਹੋਣ ਤੋਂ ਬਾਅਦ ਇੱਥੇ ਆਪਾਂ ਸੁਰਾਖ ਕਰ ਲਾਂਗੇ ਔਰ ਸੁਰਾਖ ਹੋਣ ਤੋਂ ਬਾਅਦ ਡਰਿਲ ਨਾਲ ਆਪਾਂ ਉਹਨਾਂ ਦੇ ਵਿੱਚ ਇਹ ਨਟ ਬੋਲਟ ਲੈ ਕੇ ਆਏ ਹੋਏ ਹਾਂ, ਇਹ ਨਟ ਬੋਲਟਾਂ ਦੇ ਨਾਲ ਆਪਾਂ ਇਹਨਾਂ ਨੂੰ ਕੱਸ ਦਾਂਗੇ। ਤਾਂ ਬਾਕੀ ਹੁਣ ਤੁਹਾਨੂੰ ਮੈਂ ਇੱਕ ਦੋ ਬੈੱਡ 'ਤੇ ਲਗਾ ਕੇ ਦਿਖਾਨਾ ਕਿ ਕਿੱਦਾਂ ਦਾ ਲੱਗ ਰਿਹਾ। ਸੋ ਜੀ ਪਿਛਲਾ ਸੀਨ ਜਿਹੜਾ ਤੁਸੀਂ ਦੇਖਿਆ ਹੋਏਗਾ, ਉਹ ਦੇਖਿਆ ਸੀਗਾ ਜੀ ਦਿਨ ਦੇ ਵਿੱਚ, ਜਿਹਦੇ 'ਚ ਆਪਾਂ ਇੱਥੇ ਐਲ ਪੱਤੀਆਂ ਲਗਾ ਰਹੇ ਸੀ। ਪਰ ਆਹ ਦੇਖੋ, ਐਲ ਪੱਤੀ ਵਾਲਾ ਜਿਹੜਾ ਜੁਗਾੜ ਹੈ ਉਹ ਆਪਣਾ ਕਾਮਯਾਬ ਨਹੀਂ ਹੋ ਸਕਿਆ। ਉਹਨੇ ਜਿਹੜੀ ਟਾਈਲ ਹੈ ਉਹ ਤੋੜਤੀ, ਕਿਉਂਕਿ ਆਪਾਂ ਇਹਦੇ ਨਾਲ ਡਰਿਲ ਨਹੀਂ ਕਰ ਸਕੇ। ਪਰ ਹੁਣ ਆਪਾਂ ਨੇ ਫਿਰ ਕੀ ਕੀਤਾ, ਇਹਦੇ ਆਲੇ ਦੁਆਲੇ ਆਪਾਂ ਨੇ ਇੱਥੇ ਜਿਹੜੀ ਮਿੱਟੀ ਹੈ ਉਹ 2-2 ਇੰਚ ਮਿੱਟੀ ਲਾਤੀ ਹੈ। ਆਹ ਦੇਖੋ, ਤੁਸੀਂ ਇੱਥੋਂ ਗੈਪ ਦੇਖ ਸਕਦੇ ਹੋ। ਔਰ ਵੀਡੀਓ ਕਿਉਂ ਬਣਾ ਰਿਹਾ? ਕਿਉਂਕਿ ਜਿਹੜਾ ਲਾਸਟ ਡਰਿਲ ਵਾਲਾ ਸੀਨ ਤੁਸੀਂ ਦੇਖਿਆ, ਮੈਂ ਤੁਹਾਨੂੰ ਦੱਸ ਰਿਹਾ ਸੀ ਮੈਂ ਡਰਿਲ 'ਤੇ ਲਾਉਣ ਲੱਗਿਆ, ਉਹ ਸੀਨ ਸੀਗਾ ਆਪਣਾ ਜੀ ਵੀਰਵਾਰ ਦਾ। ਔਰ ਅੱਜ ਹੋ ਚੁੱਕਿਆ ਸ਼ਨੀਵਾਰ, ਔਰ ਅੱਜ ਸ਼ਨੀਵਾਰ ਵੀ ਕਿਆ, ਉਹ ਇੱਕ ਹਫ਼ਤਾ ਉਹਨੂੰ ਟੱਪ ਚੁੱਕਿਆ ਜੀ। ਜਿਹੜਾ ਪਿਛਲਾ ਸੀਨ ਸੀ ਉਹ ਇੱਕ ਹਫ਼ਤੇ ਪਹਿਲਾਂ ਦਾ ਸੀ, ਹੁਣ ਇੱਕ ਹਫ਼ਤੇ ਬਾਅਦ ਦੇ ਵਿੱਚ ਮੈਂ ਤੁਹਾਨੂੰ ਇਹ ਦਿਖਾ ਰਿਹਾ। ਹੁਣ ਤੁਸੀਂ ਆਪਣੇ Raised Bed ਦੇਖ ਸਕਦੇ ਹੋ, ਇੱਕ ਆਹ ਬਣਿਆ ਹੋਇਆ, ਆਹ ਬਣਿਆ, ਇੱਕ ਉਹ ਸਾਹਮਣੇ ਬਣ ਗਿਆ ਜੀ। ਉਹ ਸਿਰੇ ਤੱਕ ਤੁਸੀਂ ਚਿੱਟੀ ਜਿਹੀ ਟਾਇਲ ਦੇਖ ਸਕਦੇ ਹੋਵੋਗੇ, ਉਹ ਸਾਹਮਣੇ ਤੁਹਾਨੂੰ ਦਿਖ ਰਹੀ ਹੈ, ਉਰੇ ਤੱਕ ਬਣ ਗਿਆ। ਹਾਲਤ ਇਸ ਟਾਈਮ ਆਪਣੀ ਥੋੜ੍ਹੀ ਖਰਾਬ ਹੈ, ਦੇਖੋ ਮਿੱਟੀ ਮੁੱਟੀ ਪਾ ਰਹੇ ਹਾਂ। ਆਹ ਦੇਖੋ ਹੱਥ ਮਿੱਟੀ ਨਾਲ ਲਿਬੜੇ ਨੇ। ਤਾਂ ਮਿੱਟੀ ਦੀਆਂ ਟਰਾਲੀਆਂ ਆਪਾਂ ਨੇ ਮੰਗਾਈਆਂ ਸੀਗੀਆਂ ਜੀ ਦੋ, ਇੱਥੇ ਤੁਸੀਂ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਅਤੇ ਮਿੱਟੀ ਦੇ ਉੱਤੇ ਜ਼ੋਰਾਂ ਨਾਲ ਕੰਮ ਚੱਲ ਰਿਹਾ। ਇੱਕ ਟਰਾਲੀ ਲਗਭਗ ਮੈਂ ਸਾਰਿਆਂ 'ਚ ਪਾ ਚੁੱਕਿਆ। Raised Bed ਆਪਣੇ ਭਰ ਗਏ ਥੋੜ੍ਹਾ ਥੋੜ੍ਹਾ, ਜਿਹੜੀਆਂ ਆਪਣੀਆਂ ਸਾਈਡਾਂ ਨੇ ਉਹ ਵੀ ਭਰ ਗਈਆਂ। ਰਾਤ ਨੂੰ ਵੀਡੀਓ ਬਣਾ ਰਹੇ ਹਾਂ ਜੀ, ਕਿਉਂਕਿ ਕੁਛ ਦਿਖ ਰਿਹਾ ਨਹੀਂ ਹੋਏਗਾ, ਉਹਦੇ ਲਈ ਸੋਰੀ, ਬਟ ਵੀਡੀਓ ਬਣਾਉਣਾ ਜ਼ਰੂਰੀ ਸੀ ਤਾਂ ਕਿ ਮੈਂ ਦਿਖਾ ਦਾਂ ਕਿ ਆਪਾਂ ਕਿਸ ਹਿਸਾਬ ਨਾਲ ਮਿਹਨਤ ਕਰਕੇ ਕਿੱਥੇ ਕਿੱਥੇ ਪਹੁੰਚੇ ਹਾਂ। ਮੇਨ ਜਿਹੜੀ ਚੀਜ਼ ਜਿਹਦੇ ਵਾਸਤੇ ਮੈਂ ਵੀਡੀਓ ਬਣਾ ਰਿਹਾ ਉਹ ਹੈਗਾ ਜੀ ਆਹ ਵਾਲਾ ਘਾਹ। ਇਹ ਆਪਣੇ ਕੋਲ ਜਿਹੜਾ ਉੱਥੇ ਪਪੀਤੇ ਦੇ ਕੋਲ ਰੇਜ਼ਡ ਬੈੱਡਾਂ ਦੇ ਕੋਲ ਜਿਹੜਾ ਆਪਣਾ ਘਾਹ ਪਿਆ ਸੀ, ਉਹ ਵਾਲਾ ਘਾਹ ਜੀ ਸਾਰਾ ਇਹਨਾਂ ਤਿੰਨ ਬੈੱਡਾਂ ਦੇ ਵਿੱਚ ਆ। ਇੱਥੇ ਇੱਕ ਇਸ ਬੈੱਡ ਸੀ, ਇੱਕ ਇਸ ਬੈੱਡ ਦੇ ਵਿੱਚ ਸੀਗਾ ਜੀ, ਔਰ ਇੱਕ ਸੀ ਉਸ ਬੈੱਡ ਦੇ ਵਿੱਚ। ਠੀਕ ਹੈ ਜੀ, ਕੰਧ ਦੇ ਨਾਲ ਹੈ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ। ਆਹ ਦੇਖੋ, ਇਹ ਸਾਰਾ ਘਾਹ ਚੱਕ ਕੇ ਆਪਾਂ ਨੇ ਆਪਣੇ ਰਸਤੇ 'ਚ ਇੱਥੇ ਢੇਰ ਲਾ ਲਿਆ ਸੀ। ਆਹ ਦੇਖੋ, ਇਹ ਤੁਹਾਨੂੰ ਘਾਹ ਦਿਸਦਾ ਹੋਊਗਾ, ਜ਼ੂਮ ਕਰਕੇ ਦਿਖਾਨਾ ਥੋੜ੍ਹਾ ਨੇੜੇ ਜਾ ਕੇ। ਆਹ ਦੇਖੋ ਜੀ, ਇਹ ਸਾਰਾ ਘਾਹ ਆਪਾਂ ਨੇ ਇੱਥੇ ਇਕੱਠਾ ਕਰ ਲਿਆ। ਤਾਂ ਆਪਾਂ ਨੇ ਕੀ ਕੀਤਾ ਜੀ, ਜਿਹੜੇ ਵੀ ਆਪਣੇ ਰਸਤੇ ਸਨ ਨਾ, ਸਾਈਡਾਂ 'ਚ ਰਸਤੇ ਪਾ ਰਹੇ ਹਾਂ ਆਪਾਂ, ਇਹ ਸਾਰੇ ਰਸਤਿਆਂ ਦੇ ਵਿੱਚ ਆਪਾਂ ਨੇ ਨਾ ਘਾਹ ਪਾ ਤਾ। ਹੁਣ ਇਹ ਘਾਹ ਕੀ ਹੋਊਗਾ ਨਾ ਕਿ ਜਿਹੜਾ ਨੀਚੇ ਇਹਦੇ ਘਾਹ ਹੋਏਗਾ ਉਹਨੂੰ ਉੱਗਣ ਨਹੀਂ ਦਊਗਾ, ਜਿਹਦੇ ਨਾਲ ਆਪਣਾ ਨੂੰ ਫਾਇਦਾ ਇਹ ਹੋਏਗਾ ਕਿ ਥੱਲੇ ਜਿਹੜਾ ਘਾਹ ਹੁਣ ਉੱਗ ਕੇ ਆਊਗਾ ਉਹ ਘੱਟ ਉੱਗ ਕੇ ਆਊਗਾ ਜਦੋਂ ਵੀ ਆਊਗਾ, ਔਰ ਜਾਂ ਉੱਗੇਗਾ ਹੀ ਨਹੀਂ। ਤਾਂ ਇਸ ਕਰਕੇ ਮੇਨ ਇਹ ਵਾਲੀ ਵੀਡੀਓ ਰਿਕਾਰਡ ਕਰਨ ਦਾ ਜਿਹੜਾ ਮੋਟਿਵ ਹੈ, ਉਹ ਆਹੀ ਹੈ ਕਿ ਤੁਹਾਨੂੰ ਦੱਸੀਏ ਕਿ ਅਗਰ ਤੁਸੀਂ ਇੱਦਾਂ ਦਾ ਕੰਮ ਕਰ ਰਹੇ ਹੋ ਤਾਂ ਹਮੇਸ਼ਾ ਇਹ ਮਲਚਿੰਗ ਜਿਹੜੀ ਆ ਉਹ ਪਾਓ। ਆਪਾਂ ਲਸਣ ਦੇ ਉੱਤੇ ਮਲਚਿੰਗ ਪਾ ਦਿੰਦੇ ਹਾਂ, ਉਹਦਾ ਮੇਨ ਪਰਪਸ ਕੀ ਹੁੰਦਾ ਕਿ ਲਸਣ 'ਤੇ ਪਰਾਲੀ ਪਾ ਦਿਓ ਜਾਂ ਤੂੜੀ ਪਾ ਦਿਓ ਤਾਂ ਕਿ ਥੱਲੇ ਘਾਹ ਨਾ ਹੋਏ। ਉਹੀ ਹੈ ਕਿ ਲਸਣ ਥੱਲੋਂ ਨਿਕਲ ਆਉਂਦਾ, ਘਾਹ ਜਿਹੜਾ ਹੈਗਾ ਉਹ ਥੱਲੇ ਦੱਬ ਜਾਂਦਾ। ਸੇਮ ਇਸੇ ਤਰੀਕੇ ਨਾਲ ਹੀ ਆਪਾਂ ਨੇ ਬਸ ਘਾਹ ਹੀ ਦੱਬਣਾ, ਔਰ ਘਾਹ ਆਪਾਂ ਨੇ ਇੱਦਾਂ ਥੱਲੇ ਪਾ ਕੇ ਜਿਹੜਾ ਹਰਾ ਘਾਹ ਹੈ ਉਹਦੇ ਉੱਤੇ ਆਪਾਂ ਨੇ ਸੁੱਕਾ ਘਾਹ ਪਾ ਤਾ, ਇਹਦੇ ਉੱਤੇ ਮਿੱਟੀ ਪਾ ਦਾਂਗੇ। ਉਹ ਘਾਹ ਹੁਣ ਉੱਗੂਗਾ ਘੱਟ, ਉੱਗੇਗਾ ਜ਼ਰੂਰ, ਮੈਂ ਨਹੀਂ ਕਹਿੰਦਾ ਕਿ ਉੱਗੂਗਾ ਨਹੀਂ, ਪਰ ਉੱਗੂਗਾ ਘੱਟ। ਹੁਣ ਜਿਹੜੀ ਆਪਣੇ ਮੇਨ ਦਿੱਕਤ ਆ ਰਹੀ ਹੈ, ਉਹ ਆ ਰਹੀ ਹੈ ਜੀ ਇਸ ਚੀਜ਼ ਦੀ। ਆ ਦੇਖੋ, ਜਿਹੜੀਆਂ ਆਪਾਂ ਇਹਦੇ ਉੱਤੇ ਐਲ ਪੱਤੀਆਂ ਨਹੀਂ ਲਗਾ ਸਕੇ, ਉਹਦੇ ਕਰਕੇ ਇਹਦੇ 'ਚ ਗੈਪ ਲੱਗ ਗਿਆ। ਜਦੋਂ ਇਹਦੇ ਵਿੱਚ ਮਿੱਟੀ ਪਾਈ ਆ, ਇੱਥੇ ਦੇਖੋ ਇਹ ਨੀਵਾਂ ਹੈ, ਇਹ ਥੋੜ੍ਹਾ ਉੱਚਾ ਹੈ। ਇੱਥੇ ਮੇਰਾ ਪੈਰ ਧਰਿਆ, ਧਰ ਕੇ ਮੈਂ ਇੱਧਰ ਇੱਧਰ ਮਿੱਟੀ ਪਾਉਂਦਾ ਸੀ, ਤਾਂ ਉਹਦੇ ਨਾਲ ਨਾ ਇਹ ਥੋੜ੍ਹੀ ਟਾਇਲ ਇੱਧਰ ਨੂੰ ਆ ਗਈ ਆ। ਦੇਖੋ ਹੁਣ ਵੀ ਇਹ ਟੇਢੀ ਟੇਢੀ ਇੱਧਰ ਨੂੰ ਜਾ ਰਹੀ ਹੈ। ਤਾਂ ਮੇਨ ਸਭ ਤੋਂ ਵੱਡੀ ਦਿੱਕਤ ਹੁਣ ਇਹਦੀ ਹੈ ਕਿ ਇਹ ਸਾਰੀਆਂ ਟਾਈਲਾਂ ਨਾ ਥੋੜ੍ਹੀਆਂ ਥੋੜ੍ਹੀਆਂ ਅਲਾਈਨਮੈਂਟ ਇਹਨਾਂ ਦੀ ਹਿੱਲ ਗਈ ਆ, ਉਹ ਕਰਨੀ ਪਊਗੀ। ਇੱਕ ਦੂਜੇ ਨਾਲ ਨਾ ਬਿਲਕੁਲ ਜੁੜੀਆਂ ਨਹੀਂ ਹੋਈਆਂ। ਆਹ ਦੇਖੋ, ਇਹ ਦੂਸਰੀ ਟਾਈਲ ਵੀ ਤੁਹਾਨੂੰ ਦਿਖਾਵਾਂ ਇੱਥੇ, ਆਹ ਦੇਖੋ ਇਹਦੇ 'ਚ ਵੀ ਗੈਪ ਹੈ। ਠੀਕ ਹੈ ਜੀ। ਤਾਂ ਇਹ ਜਿਹੜੀ ਦਿੱਕਤ ਹੈ, ਸਭ ਤੋਂ ਵੱਡੀ ਦਿੱਕਤ ਆਈ ਹੈ। ਹੁਣ ਆਹ ਦੇਖੋ, ਜਿਹੜਾ ਨਵਾਂ ਬੈੱਡ ਗੰਨੇ ਵਾਲੇ ਪਾਸੇ ਆਪਾਂ ਨੇ ਨਵਾਂ ਬੈੱਡ ਅੱਜ ਸ਼ਾਮ ਨੂੰ ਹੀ ਬਣਾਇਆ 6 ਵਜੇ। ਆਹ ਦੇਖੋ ਇੱਥੇ ਜਿਹੜਾ ਹੈਗਾ, ਇਹ ਸਾਰੀ ਅਲਾਈਨਮੈਂਟ ਜਿਹੜੀ ਇਹਨਾਂ ਦੀ ਹੈ ਉਹ ਸੈੱਟ ਕਰਨੀ ਪਊਗੀ। ਉਹ ਕਿਵੇਂ ਕਰਾਂਗੇ ਕਿ ਆਪਾਂ ਆਪਣੇ ਆ ਕੁਰਿੱਦੇ ਜਿਹੇ ਦੇ ਨਾਲ ਨਾ ਮਿੱਟੀ ਖੁਰਚ ਖੁਰਚ ਕੇ ਕੋਨਿਆਂ ਤੋਂ ਉਹਨਾਂ ਨੂੰ ਨਾਲ ਲਗਾ ਲਗਾ ਕੇ ਪਿੱਛੇ ਰੋੜੇ ਲਗਾ ਦਾਂਗੇ। ਰੋੜੇ ਲਗਾ ਕੇ ਉਸ ਤੋਂ ਬਾਅਦ ਉਹਦੇ ਉੱਪਰ ਮਿੱਟੀ ਪਾ ਦਾਂਗੇ, ਜਿਹਦੇ ਨਾਲ ਕਿ ਉਹ ਸੈੱਟ ਹੋ ਜਾਣਗੇ। ਰਾਤ ਦੇ ਲਗਭਗ 12:15 ਹੋਏ ਨੇ ਔਰ ਆਹ ਦੇਖੋ ਇੰਨੀ ਕੁ ਮਿੱਟੀ ਰਹਿ ਗਈ, ਆਪਾਂ ਟਾਰਚ ਨਾਲ ਤੁਹਾਨੂੰ ਦਿਖਾਉਂਦੇ ਹਾਂ, ਇੰਨਾ ਕੁ ਰਹਿ ਗਿਆ, ਲਗਭਗ ਅੱਧੇ ਪੌਣੇ ਘੰਟੇ ਦਾ ਕੰਮ ਹੈ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਜਿਹੜਾ ਇੰਨਾ ਕੁ ਆਪਣਾ ਹਿੱਸਾ ਰਹਿ ਗਿਆ ਇਹਨੂੰ ਕੰਪਲੀਟ ਕਰਨ ਤੋਂ ਬਾਅਦ। ਲਗਭਗ ਅੱਧੇ ਪੌਣੇ ਘੰਟੇ ਦਾ ਹੋਰ ਕੰਮ ਹੈ ਜੀ, ਅੱਧੇ ਪੌਣੇ ਘੰਟੇ 'ਚ ਆਪਾਂ ਇਹਨੂੰ ਨਿਬੇੜ ਦਾਂਗੇ।